ਹੋਣ ਤੋਂ ਬਾਅਦ ਤੁਸੀਂ ਅਗਲੇ ਹੁਕਮ ਹੁਣ ਗ੍ਰਿਫਤਾਰੀ ਦੇ ਕਰਵਾ ਸਕਦੇ ਹੋ?
ਰਾਜਾ ਹੀ ਆ, ਰਾਬਿਨ ਹੁੱਡ ਤਾਂ ਨਹੀਂ ਹੈਗਾ। ਇੱਕੀ ਨੂੰ ਨਹੀਂ ਆਉਗੇ, ਬਾਈ ਨੂੰ ਸੱਦਾਂਗੇ।
ਕਿਹਨੂੰ ਸੱਦੋ?
ਬਾਈ ਨੂੰ ਨਹੀਂ ਆਉਂਦੇ, ਫਿਰ ਅਸੀਂ ਸੰਮਨ ਕੱਢਾਂਗੇ, ਐਸਐਸਪੀ ਪੇਸ਼ ਹੋਊਗਾ। ਐਸਐਸਪੀ ਨਹੀਂ ਆਉਂਦਾ, ਫਿਰ ਆਪਾਂ ਉੱਪਰਲੇ ਆਈਜੀ ਕਮਿਸ਼ਨਰ ਨੂੰ ਸੱਦ ਲਾਂਗੇ। ਇਹ ਤਾਂ
ਗ੍ਰਿਫਤਾਰੀ ਹੋ ਸਕਦੀ, ਨਹੀਂ ਹੋ ਸਕਦੀ?
ਅਸੀਂ ਸਾਰੇ ਹੀ ਪੱਠੇ ਕੁਤਰਦੇ ਸੀਗੇ, ਸਾਰੇ ਹੀ ਅਸੀਂ ਖੇਤਾਂ 'ਚੋਂ ਪੱਠੇ ਲੈਣ ਜਾਂਦੇ ਸੀ, ਸਾਰੇ ਹੀ ਅਸੀਂ ਹੱਥ ਵਾਲੀਆਂ ਮਸ਼ੀਨਾਂ ਨਾਲ ਟੋਕਾ ਕਰਦੇ ਸੀ। ਸ਼ਬਦ ਚੋਣ ਤਾਂ ਸਹੀ ਹੋਣੀ ਚਾਹੀਦੀ।
ਨਹੀਂ, ਪੱਠੇ ਕੁਤਰਨ ਦਾ ਜ਼ਿਕਰ ਤੁਸੀਂ ਕੀਤਾ, ਪੱਠੇ ਕੁਤਰਨ ਦਾ ਜ਼ਿਕਰ ਉਹਨਾਂ ਨੇ ਕਰਤਾ, ਕਿ ਕੀ ਫਰਕ ਕੀ ਹੈ ਦੋਵਾਂ 'ਚ? ਜੇ ਤੁਸੀਂ ਕਹਿਤਾ ਕੋਈ ਗੱਲ ਨਹੀਂ।
ਅਸੀਂ ਇੱਕ ਪੱਠੇ ਕੁਤਰਨ ਵਾਲੇ ਨੂੰ ਉਹ what is this? ਪਹਿਲਾਂ ਤਾਂ ਐਂ ਕਰਤਾ ਥੱਲੇ ਨੂੰ, ਫਿਰ ਐਂ ਕਰਤਾ ਜੀ। ਆਪਾਂ ਜਿੱਥੇ ਬਾਬਾ ਜੀਵਨ ਸਿੰਘ ਦੀ ਫੋਟੋ, ਉੱਥੇ ਗੁਰੂ ਰਵਿਦਾਸ ਜੀ ਦੀ ਫੋਟੋ ਫਿੱਟ ਕਰ ਸਕਦੇ ਹਾਂ? ਯੈਸ ਔਰ ਨੋ? ਉਹ ਕਹਿੰਦੇ ਨੋ। ਮੈਂ ਕਿਹਾ ਜੇ ਲੱਗ ਜਾਏ? ਕਹਿੰਦੇ ਜੀ ਜਿਹੜੀਆਂ ਦੋ ਹਜ਼ਾਰ ਸੱਤ ਚ ਰੇਲ ਗੱਡੀਆਂ ਫੂਕ ਹੋਈਆਂ ਨੇ, ਮਾਹੌਲ ਇਦਾਂ ਵਿਗੜ ਜਾਊਗਾ, ਲਾਅ ਐਂਡ ਆਰਡਰ ਖਤਰੇ 'ਚ ਆ ਜਾਊਗਾ। ਚੋਣ ਪ੍ਰਕਿਰਿਆ ਦੇ ਦੌਰਾਨ ਦਲਿਤਾਂ ਦੇ ਉੱਤੇ ਐਟਰੋਸਿਟੀ ਹੋ ਜਾਏ ਤੇ ਕਿਹੜੀ ਕਿਤਾਬ 'ਚ ਲਿਖਿਆ ਕਮਿਸ਼ਨ ਦਖਲਅੰਦਾਜ਼ੀ ਨਹੀਂ ਕਰੂਗਾ? ਮੈਨੂੰ ਰਾਈਟ ਦੇ।
ਡੇਰਾ ਬੱਲਾਂ ਦਾ ਤੁਸੀਂ ਜ਼ਿਕਰ ਕੀਤਾ, ਕਹਿੰਦੇ ਤੁਸੀਂ ਉੱਥੇ ਪਹੁੰਚੇ, ਕਹਿੰਦੇ ਪੰਜਾਹ ਕਰੋੜ ਦਾ ਸਰਕਾਰ ਦਾ ਚੈੱਕ ਹੀ ਗਾਇਬ ਹੋ ਗਿਆ।
ਕਾਸਟਿਜ਼ਮ ਇਸ ਇੰਡੀਅਨ ਸੁਸਾਇਟੀ ਦੇ ਬੇਸ ਵਿੱਚ ਵਾ, ਥੱਲੇ ਪਤਾਲ ਤੱਕ ਉਹਦੀਆਂ ਜੜ੍ਹਾਂ ਨੇ। ਔਰ ਬਾਬਾ ਸਾਹਿਬ ਅੰਬੇਡਕਰ ਨੇ ਸੌ ਸਾਲ ਪਹਿਲਾਂ ਦਲਿਤਾਂ ਨੂੰ ਸੁਨੇਹਾ ਦਿੱਤਾ ਸੀ ਕਿ ਜੇ ਜਾਤ ਦੇ ਦੰਸ਼ ਤੋਂ ਬਚਣਾ ਆ ਤਾਂ ਸ਼ਹਿਰਾਂ ਜਾ ਕੇ ਬਸੋ। ਜਦੋਂ ਮੈਂ ਕਾਗਜ਼ ਫਰੋਲਦਾ ਆ, ਮੈਂ ਦੇਖਦਾ ਯਾਰ ਇਹ ਪੰਜ ਵਾਰੀ ਇਹਨੂੰ ਚਿੱਠੀ ਕੱਢਤੀ, ਉਹ ਬੰਦੇ ਨੂੰ ਜਸਟਿਸ ਤੋਂ, justice delay mean justice denied. ਜਦੋਂ ਬੰਦਾ ਪੰਜ ਵਾਰੀ ਨਹੀਂ ਆਇਆ, ਇਹਦਾ ਮਤਲਬ ਉਹ ਜਸਟਿਸ ਡਿਨਾਈ ਕਰ ਰਿਹਾ। ਤੇ ਫਿਰ ਸਰ ਮੇਰੇ ਤੋਂ ਨਹੀਂ ਫਿਰ ਰਹਿ ਹੁੰਦਾ ਜੀ ਗਰੀਬ ਲੇਖਕ ਬੋਲਣ।
ਨਹੀਂ, ਮੈਂ ਉਹੀ ਕਹਿ ਰਿਹਾ।
ਹੁਣ ਮੰਨ ਲਓ ਕੱਲ ਮੇਰੇ ਕੋਲ ਡੇਢ ਦੋ ਸੌ ਬੰਦਾ ਆਇਆ ਜੀ, ਪੰਦਰਾਂ ਵੀਹ ਜੱਟ ਸੀ ਉਹਦੇ ਚ। ਉਹ ਮੈਨੂੰ ਪਰਚੀਆਂ ਦਿੰਦੇ ਆ ਜੀ ਲਿਆ ਕੇ, ਪੂਰੇ ਪੰਜਾਬ 'ਚ ਹਵਾ ਗਈ।
ਜੱਟ ਭਾਈਚਾਰਾ ਵੀ ਹੁੰਦੇ।
ਹਾਂ ਸਰ, ਪਰਚੀਆਂ ਆਉਣੀਆਂ ਜੀ। ਆ ਗੜ੍ਹੀ ਸਾਹਿਬ ਕਰਿਓ ਫੋਨ ਮਾੜਾ ਜਿਹਾ।
ਲੇਕਿਨ ਤੁਹਾਨੂੰ ਲੱਗਦਾ ਹੈ ਕਿ ਦਲਿਤਾਂ ਦੇ ਨਾਂ ਤੇ ਦਲਿਤ ਲੀਡਰ ਆਪਣੇ ਘਰ ਆਪਣੀਆਂ ਜੇਬਾਂ ਭਰ ਲੈਂਦੇ ਆ?